ਹਾਂ ਅਰਸ਼ਦੀਪ ਸਿੰਘ ਬਾਈ, ਕੀ ਮੁੱਦਾ ਗਾ ਤੇਰਾ, ਕੀ ਚੱਕਰ ਹੈ?
ਯਾਰ ਮੁੱਦਾ ਤਾਂ ਕੋਈ ਨਹੀਂ ਹਨਾ, ਮੈਂ ਖੇਡਣ ਵਾਲਾ ਬੰਦਾ, ਕਬੀਲਦਾਰ ਬੰਦਾ, ਕੱਲਾ ਜਾਣਾ ਹਨਾ।
ਹਾਂ।
ਮੇਰੀ ਤੈਨੂੰ ਪਤਾ ਗੇਮ ਮੇਰੀ ਕਬੱਡੀ ਹੈ ਹਨਾ।
ਹਾਂ।
ਇਹਦੇ ਕਰਕੇ ਯਾਰ ਮੈਨੂੰ ਇੱਕ ਆਹ ਵੱਡਾ ਮੁੱਦਾ ਖੜਾ ਹੋ ਰਿਹਾ ਮੇਰੇ ਵਾਰਡ 'ਚ, ਟਰਾਂਸਫਾਰਮ ਆ ਯਾਰ ਹਨਾ। ਕਈ ਵਾਰੀ ਮੈਂ ਖੇਡਣ ਦਾ ਖੇਡਣ ਜਾਣਾ, ਡੇਲੀ ਖੇਡਣ ਜਾਣਾ ਯਾਰ, ਮੇਰੇ ਛੋਟੇ ਛੋਟੇ ਜਵਾਕ ਨੇ, ਉਹ ਕਈ ਵਾਰੀ ਉਰੇ ਖੇਡਦੇ ਨੇ ਯਾਰ, ਹੱਥ ਪੱਲਾ ਲੱਗ ਜੇ, ਕਈ ਵਾਰੀ ਨੁਕਸਾਨ ਹੋ ਜੇ, ਇਹਦਾ ਕੌਣ ਜ਼ਿੰਮੇਦਾਰ ਆ ਯਾਰ?
ਹਾਂ। ਹਾਂ।
ਕੋਈ ਨਹੀਂ ਬਈ, ਸਰਕਾਰ ਜ਼ਿੰਮੇਵਾਰ ਬਣੂ ਆਪੀ।
ਇਹਦਾ ਤੂੰ
ਜਿਹੜੇ ਅੱਜ ਕੱਲ੍ਹ ਦੇ ਮੁਲਾਜ਼ਮ ਨੇ ਯਾਰ ਲੱਗੇ ਹੋਏ ਨੇ, ਮੁਲਾਜ਼ਮ ਪੂਰਾ ਨਹੀਂ ਸੁਣਦੇ ਹੈਗੇ ਯਾਰ, ਇਹ ਹੱਕ ਨਹੀਂ ਬਣਦਾ ਇਹਨੂੰ ਪਰਾਂ ਕਰਨ ਦਾ।
ਇਹਦਾ ਹੱਲ ਹੋਣਾ ਨਹੀਂ ਚਾਹੀਦਾ ਯਾਰ, ਹੱਲ ਹੋਣਾ ਚਾਹੀਦਾ।
ਇਹਦਾ ਹੱਲ ਹੈਗਾ, ਜਦੋਂ ਕੱਲ ਨੂੰ ਕਿਸੇ ਜਵਾਕ ਕੋਈ ਤੇ ਲੱਗ ਗਿਆ ਲਵੇ, ਫੇਰ ਨਾਲੇ ਇਹਦਾ ਸਾਰਾ ਹੱਲ ਹੋ ਜੂ ਜਦੋਂ ਬਲਡੋਜ਼ਰਾਂ ਨਾਲ ਚੱਕ ਕੇ ਮਾਰਿਆ।
ਸਹੀ ਆ, ਤੁਹਾਨੂੰ ਮਾੜਾ ਜਿਹਾ ਮੈਂ ਦਿਖਾ ਦਾਂ ਵੀ ਕੀ ਚੱਕਰ ਕੀ ਹੈ।
ਆਹ ਚੱਕਰ ਆ ਯਾਰ, ਦੇਖ ਲਓ,
ਆਹ ਦੇਖੋ, ਆਹ ਮੁੰਡੇ ਨੇ ਯਾਰ ਨਵਾਂ ਵਿਚਾਰੇ ਨੇ ਬਣਾਇਆ ਸੀ ਘਰ। ਇਹ ਇੱਧਰ ਦੇਖੋ ਤੁਸੀਂ, ਗੇਟ ਦੇ ਗੇ- ਗੇਟ ਦੇ ਗੇਟ ਦੇ ਵਿਚਾਲੇ ਟਰਾਂਸਫਾਰਮ ਹੈ, ਠੀਕ ਹੈ।
ਪੂਰੇ ਟਰਾਂਸਫਾਰਮ ਆ ਗਿਆ ਯਾਰ।
ਆਹ ਦੇਖੋ, ਗੇਟ ਦੇ ਵਿਚਾਲੇ ਟਰਾਂਸਫਾਰਮ ਆ ਤੇ ਇਹ ਹੁਣ
ਛੋਟੇ ਛੋਟੇ ਜਵਾਕ ਨੇ, ਐਡੀ ਕੁ ਕੁੜੀ ਆ, ਐਡਾ ਕੀ ਐਡਾ ਕੁ ਜਵਾਕ।
ਨੂਰਾ, ਨੂਰੇ ਉਰੇ ਪੁੱਤ।
ਹਾਂ। ਤੇ ਤੂੰ ਕੀ ਬੇਨਤੀ ਕਰਦਾ ਸਰਕਾਰ ਨੂੰ?
ਮੈਂ ਤਾਂ ਯਾਰ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰਾ ਟਰਾਂਸਫਾਰਮ ਪਰਾਂ ਕਰਾਇਆ ਜਾਵੇ ਯਾਰ, ਕਿਉਂਕਿ ਮੈਂ ਤਾਂ ਰੋਜ਼ ਖੇਡਣ ਜਾਣਾ ਦੀ ਗੇਮ ਆ, ਮੈਂ ਤਾਂ ਇਹ ਖੇਡਣ ਨਾਲ ਹੀ ਮੇਰਾ ਘਰ ਦਾ ਗੁਜ਼ਾਰਾ ਚੱਲਦਾ ਤੇ ਮੇਰੇ ਜਵਾਕ ਪਲਦੇ ਹਨਾ। ਹੁਣ ਮੈਂ ਖੇਡਣ ਜਾਵਾਂ ਕਿ ਪਹਿਲਾਂ ਇਹ ਕਿਹੜੀ ਸੋਚ ਰੱਖਾਂ ਵੀ ਮੇਰੇ ਜਵਾਕ ਅੰਦਰ ਨੇ ਕਿ ਬਾਹਰੇ ਨੇ।
ਹਾਂ।
ਬਸ ਮੇਰੀ ਸਰਕਾਰ ਨੂੰ ਇਹ ਮਤੇ ਆਪਣੇ ਜਿਹੜੇ ਮੁਲਾਜ਼ਮਾਂ ਨੇ ਬਿਜਲੀ ਬੋਰਡ ਦੇ, ਉਹਨਾਂ ਨੂੰ ਮੁਲਾ- ਬੇਨਤੀ ਹੈ ਵੀ ਇਹਨੂੰ ਪਰਾਂ ਕੀਤਾ ਜਾਵੇ। ਮੈਂ ਆਪ ਦਾ ਧੰਨਵਾਦ ਕਰਦਾ ਬਸ, ਹੋਰ ਕੀ ਹੈ ਜੀ।
ਜਵਾਕ ਨੇ ਛੋਟੇ ਛੋਟੇ।
ਛੋਟੇ ਛੋਟੇ ਜਵਾਕ ਨੇ ਮੇਰੇ, ਉਹ ਕੁੜੀ ਆਉਂਦੇ ਆਈ, ਕੁੜੀਆ ਭੱਜ ਗਈ ਪੁੱਤ, ਉਹ ਮੇਰੀ ਕੁੜੀ ਆ ਛੋਟੀ ਜੀ।
ਠੀਕ ਹੈ ਬਈ। ਉਹ ਛੋਟੇ ਛੋਟੇ ਬੱਚੇ ਨੇ।
ਹਾਂਜੀ, ਇਹ ਵੀ ਰੋ ਰਹੀ ਹੈ ਜੀ, ਇਹ ਟਰਾਂਸਫਾਰਮਰ ਕੱਲ ਕਰੰਟ ਮਾਰਿਆ ਥੋੜਾ ਮੋਟਾ ਜੀ।
ਆਹ ਦੇਖੋ ਤੁਸੀਂ ਤੁਸੀਂ ਆਪ ਹੀ ਦੇਲੀ ਦੇ ਦੇਖੋ ਕਿੰਨੀ ਇੱਧਰ ਹੈਗਾ, ਦੇਖ ਸਕਦੇ ਹੋ ਤੁਸੀਂ ਜਮਾ ਵਿੱਚ ਹੈ।
ਹੋਰ ਜੀ। ਹਾਂਜੀ ਹਾਂ, ਡੇੜੀ ਦੇ ਵਿੱਚ ਆਈ ਜੀ। ਆਈ ਪੁੱਤ,
ਇਹ ਤਾਂ ਯਾਰ ਬਾਹਲਾ ਰਿਸਕ ਵਾਲਾ ਕੰਮ ਹੈ।
ਆਹ ਕੁੜੀ ਕੁਦਰਤ ਨੂੰ ਕੱਲ ਉਰੇ ਆ ਕੇ ਖੜ ਗਈ ਜੀ, ਕੁਦਰਤ ਇਹਦੇ ਨਾਲ ਸੁੱਚ ਨਾਲ ਸੁੱਚ ਨਾਲ ਹੱਥ ਲਾ ਗਈ।
ਹੈਂ ਪੁੱਤ, ਕਰੰਟ ਲੱਗ ਗਿਆ ਸੀ ਤੇਰੇ?
ਆਹ ਦੇਖ ਲਓ, ਉਰੇ ਖੜੀ ਸੀ ਮੇਰੀ ਕੁੜੀ ਹੈ। ਹੁਣ ਕੀ ਕਰਾਂ ਯਾਰ ਮੈਂ ਸਰਕਾਰਾਂ ਨੂੰ ਕੀ ਕਹਾਂ?
ਇਹਨੇ ਯਾਰ ਖੇਡਣ ਵੀ ਜਾਣਾ ਇਕੱਲੇ ਬੰਦੇ ਨੇ, ਕਿੱਧਰ ਕਿੱਧਰ ਵੀ ਜਾਊ ਯਾਰ।
ਮੈਂ ਖੇਡਣ ਵੀ ਜਾਣਾ ਡੇਲੀ, ਹੁਣ ਹੁਣ ਮੈਂ ਇੰਨਾ ਕੁ ਨਹੀਂ ਸੋਚ ਰੱਖਾਂ ਕਿ ਖੇਡਣ ਜਾਵਾਂ।
ਠੀਕ ਹੈ, ਤੇਰਾ ਜ਼ਰੂਰ ਹੱਲ ਕਰਾਵਾਂਗੇ।
ਗਰੀਬ ਬੰਦਾ ਪਲੇਅਰ ਵੀ ਗਰੀਬ ਆ, ਗਰੀਬ ਬੰਦਾ ਕਰੂ ਕੀ? ਆਪਦੇ ਦੋ ਰੁਪਏ ਉੱਥੋਂ ਲਿਆਉਂਦਾ, ਜੋੜ ਕੇ ਖੇਡਦਾ ਯਾਰ, ਹੈ ਇਹ ਕਰੂ ਇਹ ਵੀ ਕੀ?
ਹਾਂ।
ਇਹਦਾ ਹੱਲ ਹੋਣਾ ਚਾਹੀਦਾ ਯਾਰ।
ਠੀਕ ਹੈ ਜੀ, ਇਹਦਾ ਜ਼ਰੂਰ ਹੱਲ ਕਰਵਾਇਆ ਜਾਵੇ। ਧੰਨਵਾਦ।
ਹੈਲੋ।